ਕਾਂਗਰਸ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਬੀਬਾ ਅਮਰਜੀਤ ਕੌਰ ਬੌਲੀ ਸਾਹਿਬ ਗੁਰਦੁਆਰਾ ਸਾਹਿਬ ਹੋਏ ਨਤਮਸਤਕ ਅਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜਿਹੜਾ PTN news ਜੀ। ਗੱਲਬਾਤ ਕਰਦੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਡੇ ਨਾਲ ਮੈਡਮ ਅਮਰਜੀਤ ਕੌਰ, ਗੱਲਬਾਤ ਕਰਦੇ ਉਹਨਾਂ ਨੇ ਕੀ ਉਹਨਾਂ ਦਾ ਇਸ ਵਿਸ਼ੇ ਤੇ।
ਅੱਜ ਬਹੁਤ ਭਾਰੀ ਉਤਸ਼ਾਹ ਹੈ ਲੋਕਾਂ 'ਚ, ਕਿਉਂਕਿ ਮੈਂ ਇਸ ਫਰੀਦਕੋਟ ਦੀ ਬੇਟੀ ਹਾਂ, ਇੱਥੋਂ ਦੀ ਜੰਮਪਲ ਹੈ ਔਰ ਮੈਨੂੰ ਪਿਆਰ ਦੇਣ ਵਾਸਤੇ, ਮੈਨੂੰ ਆਸ਼ੀਰਵਾਦ ਦੇਣ ਵਾਸਤੇ ਸਾਰਾ ਹੀ ਜਿੰਨਾ ਵੀ ਮੇਰਾ ਪਰਿਵਾਰ ਹੈ, ਲੋਕ ਸਭਾ ਹਲਕਾ ਫਰੀਦਕੋਟ ਦਾ, ਸਾਰੇ ਅੱਜ ਮੇਰੇ ਨਾਲ ਜੁੜ ਚੁੱਕੇ ਆ ਔਰ ਮੈਨੂੰ ਬਹੁਤ ਖੁਸ਼ੀ ਹੈ। ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਜਿਹੜਾ ਸਾਡਾ ਰੋਡ ਸ਼ੋਅ ਉਹ ਕਰਨ ਜਾ ਰਹੇ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਜਿੰਨੇ ਵੀ ਭੈਣ ਭਰਾ ਅੱਜ ਮੇਰੇ ਨਾਲ ਖੜੇ ਆ, ਇਸੇ ਤਰ੍ਹਾਂ ਹੀ 1 ਜੂਨ ਨੂੰ ਮੈਨੂੰ ਐਂ ਹੀ ਪਿਆਰ ਤੇ ਮਾਣ ਦੇਣਗੇ ਔਰ ਮੈਨੂੰ ਲੋਕ ਸਭਾ 'ਚ ਸੇਵਾ ਕਰਨ ਦਾ ਮੌਕਾ ਦੇਣਗੇ।
ਕਿਹੜੇ ਏਜੰਡੇ ਲੈ ਕੇ ਚੱਲੇ ਹੋ?
ਏਜੰਡੇ ਤਾਂ ਜੀ ਸਾਡੇ ਬਹੁਤ ਜ਼ਿਆਦਾ ਹੈ ਤੇ ਉਹ ਹੁਣ ਆਪਣੇ ਕੋਲੇ ਟਾਈਮ ਹੈ ਨਹੀਂਗਾ। ਕੋਈ ਨਹੀਂ, ਉਹ ਮੈਂ ਤੁਹਾਨੂੰ ਬੈਠ ਕੇ, ਜਿੱਦੇ ਵੀ ਤੁਸੀਂ ਮੈਨੂੰ ਟਾਈਮ ਦੋਗੇ, ਮੈਂ ਤੁਹਾਡੇ ਨਾਲ ਬੈਠ ਕੇ ਡਿਸਕਸ ਕਰ ਲੂੰਗੀ।